ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਇੱਕ ਤਾਂ ਸਰਕਾਰਾਂ ਦੇ ਉੱਪਰ ਲੋਕਾਂ ਦਾ ਗਿਲਾ ਹੈ ਤੇ ਇੱਕ ਪਰਮਾਤਮਾ ਤੇ ਵੀ ਲੋਕ ਗਿਲਾ ਕਰ ਰਹੇ ਨੇ ਤੇ ਅਰਦਾਸਾਂ ਵੀ ਕਰ ਰਹੇ ਨੇ। ਇਹ ਪਿੰਡ ਫਤਿਹ ਵਾਲੇ ਦੀਆਂ ਤਸਵੀਰਾਂ ਸੰਗਤ ਜੀ ਤੁਹਾਡੇ ਸਾਹਮਣੇ ਅਸੀਂ ਅ, ਪੇਸ਼ ਕਰ ਰਹੇ ਹਾਂ। ਇਹ ਪਿੰਡ ਫਤਿਹ ਵਾਲੇ ਦੇ ਵਿੱਚੋਂ ਦੀ ਪਾਣੀ ਗੁਜ਼ਰ ਰਿਹਾ, ਪੂਰੇ ਦਾ ਪੂਰਾ ਪਿੰਡ ਪਾਣੀ ਦੀ ਮਾਰ ਦੇ ਹੇਠ ਹੈ। ਇਹ ਤੁਸੀਂ ਦੇਖ ਰਹੇ ਹੋ, ਇਹ ਸ਼ਮਸ਼ਾਨ ਘਾਟ ਹੈ ਜਿੱਥੇ ਆ ਕੇ ਲੋਕ ਮੁਰਦਾ ਫੂਕਣ ਵਾਸਤੇ ਆਉਂਦੇ ਨੇ ਤੇ ਬੈਠਦੇ ਨੇ। ਕਰੀਬ ਤੇ ਕਰੀਬ ਸਾਰਾ ਹੀ ਡੁੱਬਣ ਵਾਲਾ ਹੈ, ਅੱਧੇ ਤੋਂ ਜ਼ਿਆਦਾ ਡੁੱਬਿਆ ਹੋਇਆ ਹੈ। ਇਹ ਪਿੰਡ ਦੇ ਵਿੱਚ ਤੁਸੀਂ ਦੇਖੋ, ਕੁਝ ਪਰਿਵਾਰ ਜਿਹੜੇ ਨੇ ਸਾਹਮਣੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਘਰ ਦੇ ਉੱਪਰ ਬੈਠੇ ਹੋਏ ਨੇ। ਸਾਡੀ ਭੈਣ ਹੈ, ਸਾਡੀ ਧੀ ਬੈਠੀ ਹੋਈ ਹੈ ਤੇ ਥੱਲੇ ਪਾਣੀ ਦਾ ਵਹਾਅ ਹੈ। ਦੇਖੋ, ਖਤਰਾ ਥੱਲੇ ਵੀ ਹੈ ਪਾਣੀ ਦੇ ਵਿੱਚ ਵੀ ਡੁੱਬਣ ਦਾ, ਵੀ ਕਿਤੇ ਨਾ ਕਿਤੇ ਬੱਚੇ ਡੁੱਬ ਨਾ ਜਾਣ, ਕਿਉਂਕਿ ਪਾਣੀ ਬਹੁਤ ਵੱਡੀ ਗਿਣਤੀ ਦੇ ਅੰਦਰ ਉਚਾਈ ਦੇ ਵਿੱਚ ਪਹੁੰਚਿਆ ਹੋਇਆ ਹੈ। ਤੇ ਇਸ ਤਰੀਕੇ ਦੇ ਨਾਲ ਬੇੜੀਆਂ ਦੇ ਉੱਪਰ ਘਰਾਂ ਦੇ ਵਿੱਚ ਸੰਸਥਾਵਾਂ ਵੱਲੋਂ, ਕੁਝ ਸਰਕਾਰਾਂ ਵੱਲੋਂ ਰਾਹਤ ਸਮੱਗਰੀ ਜਿਹੜੀ ਹੈ ਉਹ ਪਹੁੰਚਾਉਣ ਦਾ ਵੀ ਯਤਨ ਕੀਤਾ ਜਾ ਰਿਹਾ ਹੈ। ਪਰ ਜੇ ਆਪਾਂ ਗੱਲਬਾਤ ਕਰ ਰਹੇ ਸੀ ਵੀ ਲੋਕ ਕੋਠਿਆਂ ਦੇ ਉੱਪਰ ਚੜ੍ਹੇ ਹੋਏ ਨੇ ਪਾਣੀ ਤੋਂ ਡਰਦੇ ਹੋਏ, ਪਰ ਖਤਰਾ ਇਹ ਹੈ ਵੀ ਜਿਸ ਤਰੀਕੇ ਦੇ ਨਾਲ ਪਾਣੀ ਨੂੰ ਦੇਖਿਆ ਜਾ ਰਿਹਾ ਹੈ, ਥੱਲੇ ਵੀ ਡੁੱਬਣ ਦਾ ਖਤਰਾ ਹੈ ਤੇ ਜਿਸ ਤਰੀਕੇ ਨਾਲ ਨੀਹਾਂ ਦੇ ਵਿੱਚ ਪਾਣੀ ਪੈ ਰਿਹਾ ਹੈ, ਜਿਸ ਤਰੀਕੇ ਨਾਲ ਘਰਾਂ ਦੀਆਂ ਕੰਧਾਂ ਪੜ ਰਹੀਆਂ ਨੇ, ਲੈਂਟਰ ਪਾੜ ਰਹੇ ਨੇ, ਤੇ ਉਹਨਾਂ ਘਰਾਂ ਦਾ ਡਿੱਗਣ ਦਾ ਪੂਰਾ ਪੂਰਾ ਖਤਰਾ ਹੈ। ਤੇ ਜੇ ਉਹੀ ਛੱਤ ਕਿਤੇ ਡਿੱਗਦੀ ਹੈ, ਬੱਚੇ ਉਸ ਵਿੱਚ ਡਿੱਗ ਜਾਂਦੇ ਨੇ, ਅਣਸੁਖਾਵੀਂ ਘਟਨਾ ਵਾਪਰਦੀ ਹੈ ਤੇ ਜ਼ਿੰਮੇਵਾਰੀ ਕਿਸ ਦੀ ਹੈ, ਇਹ ਵੀ ਇੱਕ ਸਵਾਲ ਖੜ੍ਹਾ ਹੋ ਜਾਂਦਾ ਹੈ। ਸਰਕਾਰ ਵੀ ਆਪਣੀ ਜ਼ਿੰਮੇਵਾਰੀ ਦੇ ਨਾਲ ਪਹੁੰਚ ਰਹੀ ਹੈ ਵੀ ਠੀਕ ਹੈ, ਅਸੀਂ ਅ, ਜਿਹੜਾ ਰੈਸਕਿਊ ਕਰਨਾ, ਇਹਨਾਂ ਲੋਕਾਂ ਨੂੰ ਬਾਹਰ ਕੱਢੀਏ, ਪਰ ਲੋਕਾਂ ਦਾ ਘਰ ਦੇ ਨਾਲ ਮੋਹ ਹੈ, ਘਰ ਦੇ ਵਿੱਚ ਸਮਾਨ ਪਿਆ, ਘਰ ਦੇ ਵਿੱਚ ਮਾਲ ਡੰਗਰ ਨੇ, ਜੀਵ ਜੰਤੂ ਨੇ, ਲੋਕਾਂ ਦਾ ਵੀ ਦਿਲ ਨਹੀਂ ਕਰ ਰਿਹਾ। ਬੇਸ਼ੱਕ ਉਹਨਾਂ ਨੂੰ ਚਾਰੇ ਪਾਸੇ ਮੌਤ ਹੀ ਦਿਸਦੀ ਹੈ, ਚਾਰੇ ਪਾਸੇ ਮੌਤ ਦਿਸਦੀ ਹੈ, ਪਾਣੀ ਪਾਣੀ ਦਿਸਦਾ ਹੈ, ਪਰ ਮਜਬੂਰੀ ਉਹਨਾਂ ਲੋਕਾਂ ਦੀ ਇਹ ਹੈ ਵੀ ਉਹ ਘਰ ਛੱਡ ਨਹੀਂ ਸਕਦੇ। ਤੁਹਾਨੂੰ ਵੀ ਪਤਾ ਹੈ ਵੀ ਜਿਸ ਘਰ ਦੇ ਵਿੱਚ ਬੰਦੇ ਨੇ ਸਾਰੀ ਜ਼ਿੰਦਗੀ ਸਾਰਾ ਸਮਾਂ ਗੁਜ਼ਾਰਿਆ ਹੋਵੇ, ਜਿਸ ਘਰ ਦੇ ਉੱਪਰ ਮਿਹਨਤ ਮੁਸ਼ੱਕਤ ਕਰਕੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਉਸਾਰਿਆ ਹੋਵੇ ਘਰ, ਤੇ ਘਰ ਕਿੱਥੇ ਛੱਡਿਆ ਜਾਂਦਾ ਹੈ। ਤੇ ਮਾਲ ਡੰਗਰ ਦੀ ਗੱਲਬਾਤ ਕਰੀਏ, ਮਾਲ ਡੰਗਰ ਘਰ ਦੇ ਵਿੱਚ ਜੇ ਬੰਨਿਆ, ਮਾਲ ਡੰਗਰ ਬਹੁਤੇ ਲੋਕਾਂ ਨੇ ਤਾਂ ਕੋਠਿਆਂ ਦੇ ਉੱਪਰ ਵੀ ਚੜਾਇਆ ਹੋਇਆ। ਸੋ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਿੰਡ ਫਤਿਹ ਵਾਲੇ ਦੀਆਂ ਸਾਂਝੀਆਂ ਕਰ ਰਹੇ ਹਾਂ। ਤੇ ਇਸ ਤਰੀਕੇ ਦੇ ਨਾਲ ਕਈ ਵਾਰੀ ਬੇੜੀਆਂ ਵੀ ਕੰਮ ਨਹੀਂ ਕਰਦੀਆਂ ਪੂਰਨ ਤੌਰ ਤੇ। ਇਹ ਬੇੜੀ ਬੇਸ਼ੱਕ ਉਸ ਪਿੰਡ ਦੇ ਵੱਲੋਂ ਆ ਰਹੀ ਹੈ, ਪਰ ਕਈ ਵਾਰੀ ਚੱਪੂ ਕੰਮ ਨਹੀਂ ਕਰਦੇ ਕਿਉਂਕਿ ਪਾਣੀ ਦਾ ਵਹਾਅ ਹੀ ਬਹੁਤ ਜ਼ਿਆਦਾ ਹੈ। ਸੋ ਇਹ ਤੁਸੀਂ ਦੇਖੋ ਸਾਰੇ ਦਾ ਸਾਰਾ ਏਰੀਆ, ਇਹ ਤੁਹਾਨੂੰ ਮੈਂ ਦੱਸ ਦਵਾਂ ਅੱਠ ਤੋਂ ਦਸ ਕਿਲੋਮੀਟਰ ਦਾ ਦਾਇਰਾ ਹੈਗਾ। ਇਹ ਜਿਹੜਾ ਪਾਣੀ ਹੈ, ਉਰਲਾ ਬੰਨ ਹੈ ਜਿਹੜਾ ਫਤਿਹ ਵਾਲੇ ਦਾ ਜਾਂ ਬਸਤੀ ਕਿਸ਼ਨਗੜ੍ਹ ਦੀ ਗੱਲਬਾਤ ਕਰੀਏ ਆਪਾਂ, ਮੱਲਾਂ ਵਾਲੇ ਦੇ ਨਜ਼ਦੀਕ ਦੇ ਬੰਨ ਇਸ ਪਾਸੇ ਤੇ ਪਰਲੇ ਪਾਸੇ ਜੇ ਆਪਾਂ ਪਿੰਡ ਉਹੀ ਸਭਰਾ ਦੀ ਕੋਟ ਬੁੱਢੇ ਦੀ ਗੱਲਬਾਤ ਕਰੀਏ ਤੇ ਕਰੀਬ ਅੱਠ ਦਸ ਕਿਲੋਮੀਟਰ ਦਾ ਫਾਸਲਾ ਹੈਗਾ ਜਿੱਥੇ ਪਾਣੀ ਵਗ ਰਿਹਾ। ਆਹ ਵੇਖੋ ਤੁਸੀਂ, ਕਿਸੇ ਨੇ ਕਿੱਡੇ ਸ਼ੌਂਕ ਦੇ ਨਾਲ ਛੰਨ ਬਣਾਈ ਹੋਵੇਗੀ ਮੋਟਰ ਦੀ, ਉਹ ਵੀ ਅੱਧੀ ਤੋਂ ਜ਼ਿਆਦੀ ਡੁੱਬੀ ਹੋਈ ਹੈ। ਸੋ ਇਸ ਤਰੀਕੇ ਦੇ ਨਾਲ ਰਾਹਤ ਸਮੱਗਰੀ ਪਿੰਡ ਵਾਲੇ ਲੋਕ ਜਿਹੜੇ ਨੇ ਪਿੰਡ ਦੇ ਵਿੱਚ ਲਿਜਾ ਰਹੇ ਨੇ। ਖੈਰ, ਗੁਰੂ ਦੀ ਕਿਰਪਾ ਦੇ ਨਾਲ ਗੁਰੂ ਘਰ ਇਸ ਪਿੰਡ ਨੇ ਉੱਚੀ ਜਗ੍ਹਾ ਤੇ ਬਣਾਇਆ, ਬਹੁਤ ਭਰਤ ਪਾਇਆ ਸੀ ਉਸ ਗੁਰੂ ਘਰ ਦੇ ਵਿੱਚ, ਭਰਤੀ ਪਾ ਕੇ ਉੱਚੀ ਜਗ੍ਹਾ ਤੇ ਗੁਰੂ ਘਰ ਬਣਾਇਆ ਤੇ ਅੱਧੇ ਤੋਂ ਜ਼ਿਆਦਾ ਪਿੰਡ ਪਿੰਡ ਫਤਿਹ ਵਾਲੇ ਦੇ ਲੋਕ ਜਿਹੜੇ ਨੇ ਉਹ ਗੁਰੂ ਘਰ ਦੇ ਵਿੱਚ ਹੀ ਸ਼ਰਨ ਲੈ ਕੇ ਬੈਠੇ ਹੋਏ ਨੇ। ਆਪਣੇ ਗੁਰੂ ਘਰ ਨੂੰ ਛੱਡ ਨਹੀਂ ਰਹੇ, ਆਪਣੇ ਪਿੰਡ ਨੂੰ ਛੱਡ ਨਹੀਂ ਰਹੇ। ਤੇ ਇਸ ਤਰੀਕੇ ਦੇ ਨਾਲ ਰਾਹਤ ਸਮੱਗਰੀ ਜਿਹੜੀ ਹੈ ਜਥੇਬੰਦੀਆਂ ਵੱਲੋਂ ਕੁਝ ਪਿੰਡ ਦੇ ਜਿਹੜੇ ਨੌਜਵਾਨ ਹੈਗੇ ਨੇ ਇਸ ਤਰੀਕੇ ਦੇ ਨਾਲ ਕਿਸੇ ਰੇਹੜੀ ਦੇ ਉੱਪਰ ਕਿਸੇ ਬੇੜੀ ਦੇ ਜ਼ਰੀਏ ਲੈ ਕੇ ਰਾਹਤ ਸਮੱਗਰੀ ਉਹਨਾਂ ਤੱਕ ਪਹੁੰਚਾਈ ਜਾ ਰਹੀ ਹੈ। ਪਰ ਇਹ ਸਭ ਤੋਂ ਵੱਡਾ ਖਤਰਾ ਹੈ। ਦਰਿਆ ਵੇਖੋ ਸਤਲੁਜ ਹੈ, ਸਤਲੁਜ ਦਰਿਆ ਦੀ ਭੇਂਟ ਚੜਿਆ ਹੋਇਆ ਇਹ ਪਿੰਡ ਹੈ, ਪੂਰੀ ਇਸ ਵਕਤ ਇੱਥੋਂ ਵਹਿਣ ਦੇ ਵਿੱਚ ਵਹਿ ਰਿਹਾ। ਖੈਰ, ਰੱਬ ਦਾ ਵਾਸਤਾ, ਰੱਬ ਨਾ ਕਰੇ ਇੱਥੇ ਸੜਕ ਹੈ ਪੁੱਟੀ ਜਾਂਦੀ ਹੈ, ਇੱਥੇ ਖੋਰਾ ਲੱਗ ਜਾਂਦਾ ਹੈ ਤੇ ਤੀਹ ਤੋਂ ਪੈਂਤੀ ਫੁੱਟ ਦਾ ਕਈ ਵਾਰੀ ਇੰਨਾ ਵੱਡਾ ਟੋਆ ਜਿਹੜਾ ਦਰਿਆ ਆਪਣਾ ਬਣਾ ਲੈਂਦਾ, ਉਹਨੂੰ ਫਾੜ ਬਣਾ ਲੈਂਦਾ। ਜੇ ਕਿਸੇ ਮੌਕੇ ਕੋਈ ਸੜਕ ਅਜਿਹੀ ਦਰਿਆ ਪੱਟ ਕੇ ਲੈ ਜਾਂਦਾ, ਇੱਦਾਂ ਤੇਜ਼ ਵਹਾਅ ਪੱਟ ਕੇ ਲੈ ਜਾਂਦਾ, ਜਿਸ ਤਰੀਕੇ ਦੇ ਨਾਲ ਪਿਛਲੇ ਪਾਸੇ ਇੱਕ ਨੌਜਵਾਨ ਜਾਂ ਬੱਚਾ ਤੁਰਿਆ ਜਾ ਰਿਹਾ ਤੇ ਜਾਂ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਪੰਜ ਸੱਤ ਜਣੇ ਨੌਜਵਾਨ ਇਕੱਠੇ ਹੋ ਕੇ ਜਾ ਰਹੇ ਨੇ, ਕੁਝ ਅਜਿਹੀ ਘਟਨਾ ਵਾਪਰਦੀ ਹੈ ਤੇ ਫੇਰ ਜ਼ਿੰਮੇਵਾਰ ਕੌਣ ਹੁੰਦਾ? ਪਾਣੀ ਦਾ ਵਹਾਅ ਸੰਗਤ ਜੀ ਤੁਸੀਂ ਦੇਖ ਰਹੇ ਹੋ ਕਿੰਨਾ ਪਾਣੀ ਫਾਸਟ ਆ ਰਿਹਾ, ਗੋਲੀ ਵਾਂਗ ਪਾਣੀ ਜਿਹੜਾ ਉਹ ਇਸ ਵਕਤ ਆ ਰਿਹਾ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ Sukh punjab tv ਦੇ ਉੱਪਰ ਸਾਂਝੀਆਂ ਕਰ ਰਹੇ ਹਾਂ। ਕੁਝ ਪਿੰਡ ਦੇ ਨੁਮਾਇੰਦੇ ਵੀ ਹੈਗੇ ਨੇ, ਉਹ ਕੀ ਕਹਿਣਾ ਚਾਹੁੰਦੇ ਨੇ, ਆਪਾਂ ਉਹਨਾਂ ਦੇ ਨਾਲ ਵੀ ਸੰਗਤ ਜੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ ਵੀ ਉਹ ਕੀ ਕਹਿੰਦੇ ਨੇ, ਪਿੰਡ ਦੇ ਲੋਕ ਕੀ ਕਹਿੰਦੇ ਨੇ, ਇਹ ਪਾਣੀਆਂ ਦੀ ਸਥਿਤੀ ਕਿਹੋ ਜਿਹੀ ਹੈ, ਕਿੰਨਾ ਕੁ ਔਖਾ ਸਮਾਂ ਹੈ ਇਹਨਾਂ ਪਰਿਵਾਰਾਂ ਦੇ ਉੱਪਰ ਗੁਜ਼ਰ ਰਿਹਾ ਹੈ, ਗੁਰੂ ਘਰ ਦੇ ਵਿੱਚ ਸ਼ਰਨ ਲਈ ਹੈ, ਉਸ ਵਿਸ਼ੇ ਦੇ ਉੱਪਰ ਵੀ ਆਪਾਂ ਇਹਨਾਂ ਵੀਰਾਂ ਦੇ ਨਾਲ ਗੱਲਬਾਤ ਕਰਨੇ ਆ। ਵੀਰ ਅਨੂਪ ਸਿੰਘ ਜੀ ਸਾਡੇ ਨਾਲ ਹੈਗੇ ਨੇ। ਵੀ ਗੁਰਦੁਆਰਾ ਸਾਹਿਬ ਉੱਚੀ ਜਗ੍ਹਾ ਤੇ ਹੈ, ਇਸ ਕਰਕੇ ਉਹਦਾ ਬਚਾਅ, ਬਾਕੀ ਸਾਰੇ ਪਿੰਡ ਦੇ ਵਿੱਚ ਪਾਸੇ-ਪਾਸੇ ਪਾਣੀ ਹੈ।
ਬਹੁਤ ਪਾਣੀ ਹੈ ਜੀ, ਗਲੀਆਂ 'ਚ ਪਾਣੀ ਆ, ਲੋਕਾਂ ਦੇ ਘਰ ਉੱਚੇ ਆ ਜੀ।
ਹੂੰ ਠੀਕ ਹੈ, ਕੁਝ ਬਚਾਅ ਜੇ ਆਪਾਂ ਗੱਲ ਕਰੀਏ, ਉਹ ਸਾਹਮਣੇ ਪਰਿਵਾਰ ਹੈ, ਉਹ ਹਜੇ ਤੱਕ ਨਹੀਂ ਥੱਲੇ ਆਇਆ।
ਹਾਂਜੀ, ਗਲੀਆਂ 'ਚ ਬਹੁਤ ਜ਼ਿਆਦਾ ਪਾਣੀ ਹੈ।
ਕਈ ਵਾਰੀ ਨੀਆਂ ਜਿਹੜੀਆਂ ਨੇ ਉਹ ਖੁਰ ਜਾਂਦੀਆਂ ਨੇ, ਬੈਠ ਜਾਂਦੀਆਂ, ਮਕਾਨ ਡਿੱਗੇ ਵੀ ਬਹੁਤ ਨੇ।
ਹਾਂਜੀ।
ਖਤਰੇ ਵਾਲੀ ਗੱਲ ਹੈ, ਕਿਵੇਂ ਲੱਗਦਾ ਤੁਹਾਨੂੰ ਖਤਰਾ ਇਹਨਾਂ ਨੂੰ, ਡਰ ਡੁਰ ਨਹੀਂ ਲੱਗਦਾ ਉੱਤੇ ਬੈਠਾ ਪਰਿਵਾਰ?
ਪਾਣੀ 'ਚ ਡਰ ਹੀ ਲੱਗੂਗਾ, ਹੋਰ ਆਪਾਂ ਨੂੰ ਤੁਸੀਂ ਆਪ ਸਿਆਣੇ ਜੀ ਵੀ ਇੱਥੇ ਜੋੜਾ ਵੀ ਨਹੀਂ ਪਾ ਸਕਦੇ ਨੰਗੇ ਵਿਚਾਰੇ, ਰਾਤ ਨੂੰ ਬੱਤੀ ਛੱਡਦੇ ਆ, ਦਿਨੇ ਬੱਤੀ ਕੱਟ ਲੈਂਦੇ ਆ। ਬੱਚਿਆਂ ਦਾ ਵੀ ਖਤਰਾ, ਰਾਤ ਨੂੰ ਕਰੰਟ ਲੱਗ ਸਕਦਾ ਜਾਂ ਕਿਵੇਂ, ਦਿਨੇ ਦਾ ਆਪਾਂ ਧਿਆਨ ਵੀ ਰੱਖ ਸਕਦੇ ਆ, ਰਾਤ ਨੂੰ ਕਿਵੇਂ ਰੱਖ ਸਕਦੇ ਹਾਂ ਧਿਆਨ, ਕੋਈ ਤਾਰ ਸਪਾਰਕ ਹੁੰਦੀ ਜਾਂ ਕੁਝ ਵੀ, ਤਾਂ ਕਰਕੇ ਵੀ ਇਹ ਇਹ ਤਾਂ ਵਿਚਾਰੇ ਹੁਣ ਛੱਡ ਨਹੀਂ ਸਕਦੇ ਆਪਦਾ ਘਰ, ਬਹੁਤ ਮਜਬੂਰ ਨੇ ਕਿ ਬਾਹਰ ਵੀ ਨਹੀਂ ਨਾ ਸਰਕਾਰ ਨੇ ਕੋਈ ਜਗ੍ਹਾ ਬਣਾਈ ਹੋਈ ਵੀ ਜਿੱਥੇ ਵਿਚਾਰੇ ਆਪਦੇ ਬੱਚਿਆਂ ਨੂੰ ਲੈ ਕੇ ਆਪਦੇ ਸਾਰਾ ਦਾਣਾ ਫੱਕਾ ਸਾਂਭ ਸਕਣ।
ਇਹਨਾਂ ਵਾਸਤੇ ਬਾਹਰ ਵੀ ਸਰਕਾਰ ਨੇ ਕੋਈ ਜਗ੍ਹਾ ਨਹੀਂ ਬਣਾਈ ਹੋਈ।
ਕੋਈ ਜਗ੍ਹਾ ਨਹੀਂ।
ਜੇ ਕੋਈ ਬਣਾਈ ਹੋਈ ਹੈ ਤੇ ਉੱਥੇ ਲੋਕਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ ਹੋਈ, ਬਸ ਜਿਵੇਂ ਜਾ ਕੇ ਤਾੜ ਦਿੰਦੇ ਆ ਐਵੇਂ ਉਹ ਹਿਸਾਬ ਆ ਜੀ।
ਹਾਂ, ਦੇਖੋ ਸੰਗਤ ਜੀ, ਤੁਹਾਡੇ ਨਾਲ
ਸੰਗਤ ਬਹੁਤ ਆਉਂਦੀ ਪਈ ਹੈ। ਸੰਗਤ ਅੰਮ੍ਰਿਤਪਾਲ ਵੀਰ ਦੀਆਂ ਟਰਾਲੀਆਂ ਬਹੁਤ ਜ਼ਿਆਦੀਆਂ ਸੰਗਤ ਦੀਆਂ ਮੈਂ ਵੇਖੀਆਂ ਆਉਂਦੀਆਂ।
ਬਿਲਕੁਲ ਬਿਲਕੁਲ।
ਉਹ ਇੱਕ
ਸੰਗਤ ਸਾਰੇ ਹੜ੍ਹ ਪੀੜਤਾਂ ਵਾਸਤੇ ਕਰੀਬ ਤੇ ਕਰੀਬ ਮਾਲਵਾ, ਦੁਆਬਾ, ਮਾਝੇ ਦੀ ਗੱਲਬਾਤ ਕਰੀਏ, ਜਿਹੜੇ ਜਿਹੜੇ ਮਾਲਕ ਨੇ ਕਿਰਪਾ ਕੀਤੀ ਸਭ ਪਹੁੰਚ ਰਹੇ।
ਬੰਨਾਂ ਦਾ ਗਿਆਨ ਆ, ਉਹ ਕਹਿੰਦੇ ਆ ਵੀ ਰਾਸ਼ਨ ਤਾਂ ਬਹੁਤ ਜ਼ਿਆਦਾ ਆ ਰਿਹਾ, ਸਾਡੇ ਤੋਂ ਲਿਆ ਨਹੀਂ ਜਾਂਦਾ ਪਿਆ, ਵੀ ਇੰਨੀ ਸੰਗਤ
ਹਾਂ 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 ਸੋ ਉਹ ਤੁਹਾਨੂੰ ਤਸਵੀਰਾਂ ਦਿਖਾਉਣੇ, ਇੱਕ ਬੱਚਾ ਅਗਲੇ ਪਾਸੇ, ਇਹ ਇਹ ਤਸਵੀਰਾਂ ਭਾਵੁਕ ਕਰ ਦਿੰਦੀਆਂ ਨੇ। ਦੇਖੋ, ਛੋਟਾ ਜਿਹਾ ਬੱਚਾ ਹੈ ਸੰਗਤ ਜੀ, ਤੇ ਜੇ ਦੂਸਰੇ ਪਾਸੇ ਦੋ ਦੀ ਗੱਲਬਾਤ ਕਰੀਏ ਤੇ ਉਹ ਬਜ਼ੁਰਗ ਨੇ।
ਬਜ਼ੁਰਗ।
ਦੇਖੋ, ਇਹ ਤੁਰਿਆ ਮਸਾਂ ਜਾਂਦਾ ਹੁੰਦਾ ਉਮਰ ਦੇ ਵਿੱਚ, ਪਰ ਇੰਨੇ ਤੇਜ਼ ਪਾਣੀ ਦਾ ਵਹਾਅ ਤੁਸੀਂ ਦੇਖੋ ਕਿੰਨਾ ਤੇਜ਼ ਹੈ ਪਾਣੀ ਦਾ ਵਹਾਅ, ਸਿਰ ਦੇ ਉੱਪਰ ਤੋੜੇ ਨੇ, ਕੋਈ ਰਸਤਾ ਹੈ, ਘਰ ਚੱਲੇ ਹੋਣੇ ਆ ਘਰ ਕਿਤੇ ਨਾ ਕਿਤੇ, ਜਿਵੇਂ ਵੀਰ ਹੁਣਾਂ ਨੇ ਦੱਸਿਆ, ਜਾਂ ਗੁਰਦੁਆਰਾ ਸਾਹਿਬ ਪਿੰਡ ਦੇ ਵਿੱਚ ਸਭ ਤੋਂ ਉੱਚੀ ਜਗ੍ਹਾ ਤੇ ਹੈ, ਕੁਝ ਘਰ ਨੇ ਸਭ ਤੋਂ ਉੱਚੀ ਜਗ੍ਹਾ ਤੇ ਬਣਾਏ ਹੋਏ, ਬਾਕੀ ਸਾਰੇ ਦਾ ਸਾਰਾ ਪਿੰਡ ਫੱਤੇ ਵਾਲਾ ਜਿਹੜਾ ਆਲੇ ਵਾਲਾ ਪਿੰਡ ਹੈ, ਨਜ਼ਦੀਕ ਸਾਰੇ ਪਿੰਡ ਨੇ ਇਸ ਤਰੀਕੇ ਦੇ ਨਾਲ ਸੰਗਤ ਜੀ ਡੁੱਬੇ ਹੋਏ ਨੇ। ਸੋ ਆਹ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ।
ਕੋਈ ਨਹੀਂ ਨਾ ਹੈਗੀ ਜੀ, ਮੰਨ ਲਓ ਮੰਨ ਲਓ ਆਪਦੀਆਂ ਟੈਂਪਰੇਰੀ ਬੇੜੀਆਂ ਬਣਾਈਆਂ ਹੋਈਆਂ ਨੇ, ਸਰਕਾਰ ਨੂੰ ਬੇੜੀ ਤਾਂ ਦੇਣੀ ਚਾਹੀਦੀ ਨਾ ਵੀ ਸਾਰੇ ਕਿੰਨਾ ਲੰਗਰ ਬਣ ਕੇ ਆਉਣ ਡਿਆ ਹੈ, ਸਾਰੇ ਇਲਾਕੇ ਦਾ ਲੰਗਰ ਉੱਥੇ ਪਿਆ ਹੈ, ਹੋਰ ਵੀ ਚਾਰ ਵਗੈਰਾ ਸਾਰਾ ਕੁਝ ਲੋਕਾਂ ਦਾ ਉੱਥੇ ਪਿਆ ਉੱਚੀ ਜਗ੍ਹਾ ਤੇ।
ਬਿਲਕੁਲ।
ਮੰਨ ਲਓ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਕੋਈ ਇਹ ਕੋਈ ਸਾਧਨ ਤਾਂ ਹੋਣਾ ਚਾਹੀਦਾ ਨਾ, ਜੇ ਆਪਾਂ ਫਟਾਫਟ ਮੰਨ ਲਓ ਬੱਚੇ ਹੀ ਆ, ਜਿਵੇਂ ਜੇ ਤੁਸੀਂ ਅੱਗੇ ਕਹਿਣ ਡਏ ਕਿ ਛੱਤ ਗਿਰਦੀ ਜਾਂ ਕੁਛ ਮਹਾਰਾਜ ਦਾ ਭਾਣਾ ਕੁਛ ਵੀ ਵਾਪਰ ਸਕਦਾ, ਤੇ ਮੈਨੂੰ ਲੱਗ ਤੁਹਾਨੂੰ ਲੱਗਦਾ ਵੀ ਆਪਾਂ ਬੱਚਿਆਂ ਨੂੰ ਆਪਾਂ ਕੱਢ ਪਾਵਾਂਗੇ ਪਾਣੀ ਚੋਂ?
ਹੂੰ, ਬੜਾ ਔਖਾ ਜੇ ਦੇਖੋ ਕਿੱਡਾ ਵੱਡਾ ਰਿਸਕ ਲੈ ਕੇ ਇਹ ਬੱਚੇ ਤੇ ਬਜ਼ੁਰਗ ਜਾ ਰਹੇ ਨੇ।
ਵੀ ਕਿਵੇਂ
ਪਾਣੀ ਦਾ ਵਹਾਅ ਪਹਿਲਾਂ ਵੀ ਬਹੁਤ ਤੇਜ਼ ਹੈ, ਪਰ ਹਰੀਕਿਆਂ ਤੋਂ ਜਿਹੜੇ ਗੇਟ ਚੁੱਕੇ ਹੋਏ ਨੇ, ਵੱਡੀ ਗਿਣਤੀ ਅੰਦਰ ਪਾਣੀ ਜਿਹੜਾ ਇਸ ਪਾਸੇ ਛੱਡਿਆ ਹੋਇਆ। ਸੋ ਇਹ ਜੇ ਪਾਣੀ ਹੋਰ ਤੇਜ਼ ਹੋ ਜਾਂਦਾ ਤੇ ਬਜ਼ੁਰਗ ਵੀ ਰੁੜ ਸਕਦੇ ਆ ਤੇ ਬੱਚਾ ਵੀ ਰੁੜ ਸਕਦਾ। ਹਾਲਾਤ ਇਹਨਾਂ ਦੇ ਬਣੇ ਪਏ ਨੇ। ਇੱਕ ਆਫਤ ਇਸ ਤਰੀਕੇ ਦੀ ਆਈ ਹੋਈ ਹੈ, ਉੱਪਰਲੇ ਪਾਸੋਂ ਫੁੱਲ ਬਾਰਿਸ਼ ਜਿਹੜੀ ਹੈ ਉਹ ਪੈ ਰਹੀ ਹੈ, ਬੱਚੇ ਨਿਆਣੇ ਇਸ ਪਾਸੇ ਪਿੰਡਾਂ ਦੇ ਵਿੱਚ ਵਿਚਰਨ ਵਾਲੇ ਨੇ, ਸੋ ਇਹਨਾਂ ਵਾਸਤੇ ਬੜਾ ਔਖਾ ਸਮਾਂ ਹੈ। ਤੇ ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ, ਉਹਨਾਂ ਪਰਿਵਾਰਾਂ ਦਾ, ਉਹਨਾਂ ਸੰਗਤਾਂ ਦਾ, ਪੰਜਾਬ ਦੇ ਲੋਕ, ਦੇਸ਼ਾਂ ਵਿਦੇਸ਼ਾਂ ਦੇ ਲੋਕ ਇਹਨਾਂ ਲੋਕਾਂ ਵਾਸਤੇ ਉਹ ਖੜੇ ਹੋਏ ਨੇ, ਕਿਉਂਕਿ ਕਿਸੇ ਚੀਜ਼ ਦੀ ਵੀ ਲੋੜ ਪੈਂਦੀ ਹੈ ਉਹ ਸੇਵਾ ਕਰਨ ਵਾਸਤੇ ਪਹੁੰਚ ਰਹੇ ਨੇ। ਗੱਲ ਕਰੀਏ ਤੇ ਵੱਡੀ ਗਿਣਤੀ ਦੇ ਅੰਦਰ ਇੱਥੇ ਟਰਾਲੀਆਂ ਲਾਉਣ ਨੂੰ ਵੀ ਜਗ੍ਹਾ ਹੁਣ ਇਸ ਵਕਤ ਨਹੀਂ ਮਿਲ ਰਹੀ, ਕਿਉਂਕਿ ਮਾਲ ਡੰਗਰ ਵਾਸਤੇ ਚਾਰਾ ਤੇ ਲੋਕਾਂ ਦੇ ਛਕਣ ਛਕਾਉਣ ਵਾਸਤੇ ਰਸਤਾਂ ਵੀ ਵੱਡੀ ਗਿਣਤੀ ਦੇ ਅੰਦਰ ਪਹੁੰਚ ਰਹੀਆਂ ਨੇ। ਸੋ ਤਸਵੀਰਾਂ ਸੰਗਤ ਜੀ ਅਸੀਂ ਤੁਹਾਡੇ ਨਾਲ ਪਿੰਡ ਫੱਤੇ ਵਾਲੇ ਦੀਆਂ ਕਰ ਰਹੇ ਹਾਂ। ਹਜੇ ਅਸੀਂ ਉੱਪਰ ਵਾਲੀ ਜਗ੍ਹਾ ਤੇ ਖੜੇ ਹੋਏ ਹਾਂ, ਇਸ ਤਰ੍ਹਾਂ ਕਹਿ ਲਈਏ ਵੀ ਬੰਨ ਦੇ ਨਜ਼ਦੀਕ ਖੜੇ ਹੋਏ ਹਾਂ, ਇੱਥੇ ਪਾਣੀ ਬਿਲਕੁਲ ਘੱਟ ਹੈ। ਤੇ ਇਸ ਪਾਸੇ ਜੇ ਗੱਲਬਾਤ ਕਰੀਏ, ਹਜੇ ਅਸੀਂ ਇਸ ਪਾਣੀ ਨੂੰ ਘੱਟ ਕਹਿ ਰਹੇ ਹਾਂ, ਤੇ ਆਹ ਤੁਸੀਂ ਦੇਖ ਸਕਦੇ ਹੋ ਘੱਟੋ ਘੱਟ ਵੀ ਪੰਜ ਛੇ ਛੇ ਫੁੱਟ ਜਿੱਥੇ ਸੰਸਕਾਰ ਕੀਤਾ ਜਾਂਦਾ ਸ਼ਮਸ਼ਾਨ ਘਾਟ ਦਾ, ਇਹ।
ਏਰੀਆ ਹੈਗਾ। ਸੋ ਇਹ ਦੇਖੋ ਤੁਸੀਂ ਪਿੱਲਰ ਕਿੱਥੋਂ ਤੱਕ ਡੁੱਬੇ ਹੋਏ ਨੇ। ਘੱਟੋ ਘੱਟ ਵੀ ਪੰਜ ਛੇ ਫੁੱਟ ਜਿਹੜਾ ਪਾਣੀ ਹੈ ਸ਼ਮਸ਼ਾਨ ਘਾਟ ਦੇ ਵਿੱਚ ਹੀ ਚੜਿਆ ਹੋਇਆ। ਖੰਭਿਆਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਰੈਣ ਬਸੇਰੇ ਨੇ, ਲੋਕਾਂ ਦੇ ਬੈਠਣ ਵਾਸਤੇ ਜਗ੍ਹਾ ਬਣੀ ਹੁੰਦੀ ਹੈ ਮੀਂਹ ਕਣੀ ਤੋਂ ਬਚਣ ਵਾਸਤੇ, ਪਰ ਉਹ ਵੀ ਸਾਰੇ ਦੇ ਸਾਰੇ ਡੁੱਬੇ ਹੋਏ ਨੇ। ਸੋ ਇਹ ਹਾਲਾਤ ਜਿਹੜੇ ਆ ਦੇਖੇ ਨਹੀਂ ਜਾਂਦੇ। ਬਜ਼ੁਰਗਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵੀ ਦੇਖੇ ਜਾ ਸਕਦੇ ਨੇ ਸਭ ਕੁਝ। ਦੂਸਰੇ ਨੰਬਰ ਤੇ ਪਰਿਵਾਰ ਦੀ ਗੱਲਬਾਤ ਆਪਾਂ ਕੀਤੀ ਸੀ ਤੇ ਅੱਜ ਵੀ ਉਹ ਪਰਿਵਾਰ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ।
ਲਾਈਟ ਵੀ ਜਗ ਪਈ ਆ, ਉਹ ਲਾਈਟ ਆ ਕੋਈ ਵੀ ਭਾਣਾ ਵਾਪਰ ਸਕਦਾ ਹੈ। ਹੁਣ ਲਾਈਟ ਚੱਲਣ ਡਈ ਆ, ਆ ਗਈ ਆ ਲਾਈਟ, ਉਹ ਸਾਹਮਣੇ ਬਲਬ ਜਗਦਾ ਤੁਹਾਨੂੰ ਦਿੰਦਾ ਹੋਣਾ। ਤੇ ਕੋਈ ਵੀ ਇਸ ਤਰ੍ਹਾਂ ਕੋਈ ਬਾਅਦ ਚ ਕਹਿਣਾ ਵੀ ਮਹਾਰਾਜ ਦਾ ਭਾਣਾ ਵਾਪਰ ਗਿਆ ਜੀ, ਉਹ ਹੋ ਗਿਆ, ਇਹ ਹੋ ਗਿਆ।
ਬਿਲਕੁਲ ਬਿਲਕੁਲ, ਸੋ ਅਸੀਂ ਕੋਸ਼ਿਸ਼ ਕਰਾਂਗੇ ਅੰਦਰ ਗੁਰਦੁਆਰਾ ਸਾਹਿਬ ਤੱਕ ਪਹੁੰਚ ਕਰੀਏ ਤੇ ਉੱਥੋਂ ਦੇ ਕੀ ਹਾਲਾਤ ਨੇ, ਪਿੰਡ ਦੇ ਕੀ ਕੀ ਹਾਲਾਤ ਨੇ।
ਇਸ ਚੀਜ਼ ਦਾ ਆਪਾਂ ਧਿਆਨ ਨਹੀਂ ਦਿੰਦੇ।
ਜਿੱਥੇ ਜਿੱਥੇ ਵੀ ਪੰਜਾਬੀ ਬੈਠਾ ਦੁਨੀਆ ਦੇ ਵਿੱਚ, ਉਹਨਾਂ ਨੇ ਅੱਜ ਇਹਨਾਂ ਦੀ ਬਾਂਹ ਫੜਨ ਵਾਸਤੇ ਜਿਹੜਾ ਤਿਲ ਫੁੱਲ ਭੇਟਾ ਕੀਤੀ ਹੈ, ਬਹੁਤ ਧੰਨਵਾਦ।
ਬਿਲਕੁਲ।
ਦੂਜੇ ਨੰਬਰ ਤੇ ਇਹ ਗੱਲ ਆ ਵੀ ਇਹ ਪਾਣੀ ਦੀ ਜਿਹੜੀ ਮਾਰ ਆ, ਪਾਣੀ ਲੈ ਜਾਣਾ ਦਸ ਦਿਨ ਨੂੰ, ਪੰਦਰਾਂ ਨੂੰ, ਇਹ ਨਾ ਸਮਝੋ ਵੀ ਦਸ ਦਿਨ ਤੋਂ ਬਾਅਦ ਜਿਹੜਾ ਹੜ੍ਹ ਖਤਮ ਹੋ ਗਿਆ।
ਹਾਂ,
ਇਹ ਜਿਹੜਾ ਹੜ੍ਹ ਆ, ਜਿੰਨਾ ਚਿਰ ਕਣਕ ਨਹੀਂ ਆਉਂਦੀ ਘਰ, ਉਹਨਾਂ ਚਿਰ ਰਹਿਣਾ।
ਬਿਲਕੁਲ, ਬਿਲਕੁਲ ਜੀ। ਆਪਾਂ ਵੇਖਦੇ ਹਾਂ ਮੇਲਾ ਜਿਹੜਾ ਭਰਦਾ, ਸੜਕਾਂ ਬੰਦ ਨੇ, ਇਹ ਪਾਣੀ ਚੜੇ ਤੱਕ।
ਇਹਨਾਂ ਦੇ ਬੱਚਿਆਂ ਦੀਆਂ ਫੀਸਾਂ, ਇਹਨਾਂ ਦੀਆਂ ਕਣਕਾਂ ਬੀਜਣ ਵਾਲੀਆਂ, ਇਹਨਾਂ ਦੇ ਵਿਆਹ ਸ਼ਾਦੀਆਂ ਦੇ, ਘਰ ਦੇ ਵਿੱਚ ਬਿਮਾਰੀ, ਮਾਲ ਡੰਗਰ ਦਾ, ਸਾਰਿਆਂ ਨੂੰ ਬੇਨਤੀ ਕਰਦੇ ਆ ਬਾਂਹ ਫੜੋ।
ਬੀਜ, ਬਿਲਕੁਲ ਜੀ, ਬਾਂਹ ਸਾਰੇ ਫੜਦੇ ਨੇ ਬਾਬਾ ਜੀ। ਇਹ ਜਿਹੜੇ ਸਮਾਜ ਸੇਵੀ ਨੇ ਨਾ, ਆਪਣੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਇਹਨਾਂ ਦੇ ਮੂੰਹ 'ਚ ਪਾ ਰਹੇ ਨੇ। ਤੇ ਮੈਂ ਇੱਥੇ ਵੇਖ ਰਿਹਾ ਸੀ ਲੜਾਈ ਝਗੜਾ ਵੀ ਹੋ ਰਿਹਾ, ਆਪੋ ਆਪਣਾ ਕਬੀਲਾ ਵੀ ਪਾਲਣ ਦਾ ਯਤਨ ਕੀਤਾ ਜਾ ਰਿਹਾ। ਮੇਰਾ ਰਿਸ਼ਤੇਦਾਰ ਇਹ ਆ ਹਨਾ, ਜਿਹਦਾ ਡੱਕਾ ਨਹੀਂ ਰੁੜਿਆ ਉਹ ਆ ਉਹ ਆ ਕੇ ਨੰਬਰਦਾਰ ਬਣ ਜਾਂਦਾ, ਉਹਨਾਂ ਨੂੰ ਕੀ ਕਹੋਗੇ?
ਦੇਖੋ ਜੀ, ਜਿਨ੍ਹਾਂ ਦਾ ਇੱਕ ਪੈਸੇ ਦਾ ਵੀ ਨੁਕਸਾਨ ਨਹੀਂ ਹੈਗਾ, ਉਹ ਸਿਰਫ ਜਿਵੇਂ ਤੁਸੀਂ ਮੇਲਾ ਵੇਖਣ ਦਾ ਕਹਿੰਦੇ, ਮੇਲਾ ਵੇਖਣ ਦੇ ਮਾਰੇ ਵੀ ਆਪਦਾ ਘਰ ਭਰ ਲਈਏ, ਇੱਥੋਂ ਆਉਂਦੇ ਆ, ਇਹਨਾਂ ਦੇ ਨਾਂ ਤੇ ਹੀ ਲੈ ਕੇ ਜਾ ਰਹੇ ਹੋ, ਇਹਨਾਂ ਦੇ ਨਾਂ ਤੇ, ਜਿਨ੍ਹਾਂ ਦਾ ਡੁੱਬਿਆ ਉਹਨਾਂ ਦੇ ਨਾਂ ਤੇ ਲੈ ਕੇ ਜਾ ਰਹੇ।
ਹਾਂ, ਹਾਂ,
ਜਿਵੇਂ ਵੀਰ ਜੀ ਨੇ ਕਿਹਾ ਵੀ ਦਸ ਪੰਦਰਾਂ ਦਿਨ ਤੱਕ ਪਾਣੀ ਲੈ ਜਾਣਾ ਆ, ਅਸਲ ਹੜ੍ਹ ਉਦੋਂ ਸ਼ੁਰੂ ਹੋਣਾ ਆ, ਜਿਹੜਾ ਅਸਲ ਹੜ੍ਹ ਉਹ ਉਦੋਂ ਸ਼ੁਰੂ ਹੋਣਾ ਪੰਦਰਾਂ ਦਿਨ ਬਾਅਦ।
ਬਿਮਾਰੀਆਂ,
ਹੁਣ ਤਾਂ ਪਾਣੀ ਆਇਆ, ਪਾਣੀ ਚੱਲ ਰਿਹਾ ਆ, ਜਦੋਂ ਪਾਣੀ ਲੱਥ ਗਿਆ ਪੰਦਰਾਂ ਦਿਨ ਬਾਅਦ ਅਸਲ ਹੜ੍ਹ ਸ਼ੁਰੂ ਹੋਣਾ। ਇਹਨਾਂ ਦੀਆਂ ਜ਼ਮੀਨਾਂ ਪੱਧਰੀਆਂ ਵੀ ਕਰਨੀਆਂ, ਉਹਦੇ ਵਾਸਤੇ ਵੀ ਤੇਲ ਦੀ।
ਸਿੰਘ ਸਾਹਿਬ ਜੀ ਕਹਿ ਰਹੇ ਨੇ ਵੀ ਅਸਲ ਹੜ੍ਹ ਤਾਂ ਉਦੋਂ ਆਉਣਾ ਹੈ ਜਦੋਂ ਪਾਣੀ ਨੇ ਲਹਿ ਜਾਣਾ ਹੈ। ਮੈਨੂੰ ਤਾਂ ਇਹ ਲੱਗਦਾ ਵੀ ਪਾਣੀ ਉਤਰਨ ਵਾਲਾ ਹੈ ਹੀ ਨਹੀਂ। ਜੇ ਪਾਣੀ ਘਟਦਾ ਹੈ ਤਾਂ ਇਸ ਪਾਣੀ ਨੇ ਘੱਟੋ ਘੱਟ ਨਹੀਂ ਵੀਹ ਵੀਹ ਫੁੱਟ ਥੱਲੇ ਟੋਏ ਤੇ ਡੂੰਘਿਆਈ ਦੇ ਵਿੱਚ ਉਹਨੇ ਫਾੜ ਪਾ ਕੇ ਚਲੇ ਜਾਣਾ ਹੈ। ਜ਼ਮੀਨਾਂ ਤਾਂ ਖਤਮ ਕਰ ਦੇਣੀਆਂ ਇਸ ਪਾਣੀ ਨੇ, ਤੇ ਫਿਰ ਕਿਸ ਤਰੀਕੇ ਦੇ ਨਾਲ ਜ਼ਮੀਨਾਂ ਬਣਾਈਆਂ ਜਾਣਗੀਆਂ? ਬਹੁਤ ਔਖਾ ਸਮਾਂ ਹੈ। ਸਾਰਿਆਂ ਦੇ ਵੱਖੋ ਵੱਖਰੇ ਵਿਚਾਰ ਨੇ, ਵੱਖੋ ਵੱਖਰਾ ਪੰਜਾਬ ਦੇ ਜਾਇਆਂ ਦਾ ਦਰਦ ਹੈ ਵੀ ਜਿਨ੍ਹਾਂ ਲੋਕਾਂ ਦੇ ਘਰ ਉਜੜ ਗਏ, ਜਿਨ੍ਹਾਂ ਲੋਕਾਂ ਦੇ ਪਰਿਵਾਰ ਉਜੜ ਗਏ, ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਰੁੜ ਗਈਆਂ, ਜਿਨ੍ਹਾਂ ਲੋਕਾਂ ਦੇ ਸੰਦ ਰੁੜ ਗਏ, ਸੋ ਉਹਨਾਂ ਦਾ ਦਰਦ ਜਿਹੜਾ ਹੈ ਉਹ ਜਦੋਂ ਬਿਆਨ ਕਰਦੇ ਤੇ ਸੁਣਿਆ ਤੱਕ ਨਹੀਂ ਜਾਂਦਾ। ਪਰ ਪੰਜਾਬ ਦੇ ਜਾਇਆਂ ਨੂੰ ਨਮਸਕਾਰ, ਪੰਜਾਬ ਦੇ ਨਾਲ ਖੜਨ ਵਾਲਿਆਂ ਦਾ ਸਤਿਕਾਰ, ਜਿਨ੍ਹਾਂ ਨੇ ਪੰਜਾਬ ਦੇ ਇਸ ਸਥਿਤੀ ਦੇ ਸਮੇਂ ਦੇ ਅੰਦਰ ਹਿੱਕ ਤਾਣ ਕੇ ਖੜਨਾ ਕੀਤਾ। ਉਹ ਭਾਵੇਂ ਕਲਾਕਾਰ ਭਰਾ ਹੋਣ ਤੇ ਭਾਵੇਂ ਸਰਕਾਰ ਦੇ ਕੁਝ ਨੁਮਾਇੰਦੇ ਹੋਣ, ਭਾਵੇਂ ਡੀਸੀ ਸਾਹਿਬ ਹੋਣ, ਉਹਨਾਂ ਦਾ ਧੰਨਵਾਦ।